ਤੁਸੀਂ ਕਹਿ ਰਹੇ ਹੋ ਘਰੇ ਨਾ ਜਾਓ, ਬਾਈ ਘਰੇ ਵੀ ਜਾਣਗੇ, ਧਰਨਾ ਵੀ ਲੱਗੂ, ਮੀਡੀਆ 'ਚ ਵੀ ਆਊ ਭਾਨਾ ਸਿੱਧੂ ਬੋਲਦਾ। ਜਾਂ ਤਾਂ ਉਹਨਾਂ ਦੇ ਪੈਸੇ ਉਹਨੂੰ ਕਹਿੰਦੇ ਵਾਪਸ ਕਰਦੇ ਬੰਦਿਆਂ ਵਾਂਗੂ। ਇਹ ਤੋਂ ਬਾਅਦ 'ਚ ਬਾਰ 'ਚ ਧਰਨਾ ਵੀ ਲੱਗੂ। ਸੁਣ ਲਾ ਵੀਰ ਮੇਰੇ, ਉਹਨੂੰ ਗੱਲ ਕਰੀ ਜੇ ਤੇਰਾ ਮਿੱਤਰ ਆ ਤਾਂ, ਠੀਕ ਆ ਨਾ ਗੱਲ? ਹੁਣ ਕਹਿੰਦੇ ਧਰਨਾ ਵੀ ਲੱਗੂ, ਮੀਡੀਆ 'ਚ ਵੀ ਗੱਲ ਆਊ। ਆਹ ਤੇਰੀ ਰਿਕਾਰਡਿੰਗ ਚੱਕੀ ਫਿਰਦੇ ਨੇ, ਰਿਕਾਰਡਿੰਗ ਸੁਣਾਈ ਇਹਨਾਂ ਨੇ, ਤੁਸੀਂ ਇਹਨਾਂ ਨੂੰ ਧਮਕਾ ਰਹੇ ਹੋ ਬਾਈ ਜੀ, ਕਿੱਧਰ ਦੀ ਗੱਲ ਆ ਇਹ? ਜੇ ਤੇਰਾ ਮਿੱਤਰ ਆ ਬਸ ਉਹਨੂੰ ਸਾਫ਼ ਸੁਨੇਹਾ ਲਾ ਦੇ, ਉਹਦਾ ਫੋਨ ਬੰਦ ਆ ਰਿਹਾ। ਕਹਿੰਦੇ ਭਾਨੇ ਸਿੱਧੂ ਦਾ ਫੋਨ ਆਇਆ ਸੀ ਵੀ ਬੰਦਿਆਂ ਵਾਂਗੂ ਕਦੇ ਪੈਸੇ ਵਾਪਸ ਕਰ ਦੇ, ਨਹੀਂ ਤੇਰੇ ਬਾਰ 'ਚ ਵੱਡੇ, ਮੇਰੀ ਗੱਲ ਸੁਣਨਾ, ਵੱਡੇ ਬੈਨਰ ਕਢਾ ਕੇ ਉਹਦੇ ਬਾਰ ਦੇ ਵਿੱਚ ਲਾਉਣੇ ਆ, ਵੱਡੇ ਫੋਟੋਆਂ ਕਢਾ ਕੇ ਉਹਦੀਆਂ ਵੀਡੀਓ ਸਾਰੀਆਂ। ਇੱਥੇ ਮੇਰੇ ਕੋਲ ਪੱਤਰਕਾਰ ਪੰਜ ਬੈਠੇ ਨੇਗੇ। ਅੱਜ ਤਾਂ ਮੈਂ ਰੋਕ ਲਿਆ, ਗੱਲ ਸੁਣ ਲਓ। ਅਗਲੇ ਬੁੱਧਵਾਰ ਤੋਂ ਪਹਿਲਾਂ ਪਹਿਲਾਂ ਉਹਨੂੰ ਕਹਿੰਦੇ ਬੰਦਿਆਂ ਵਾਂਗੂ ਇਹਨਾਂ ਦੇ ਪੈਸੇ ਦੇ ਦੇ, ਠੀਕ ਹੈ ਨਾ ਗੱਲ? ਜੇ ਪੈਸੇ ਨਹੀਂ ਦੇਵੇਗਾ ਤਾਂ ਐਸਾ ਜਲੂਸ ਕੱਢੂੰਗਾ ਕਿ ਉਹਦੇ ਪੁੱਤ ਪੋਤੇ ਯਾਦ ਕਰਨਗੇ। ਬਸ ਇੰਨਾ ਸੁਨੇਹਾ ਉਹਨੂੰ ਲਾ ਦੇ ਮੇਰਾ, ਠੀਕ ਹੈ ਨਾ ਗੱਲ? ਹਾਂ, ਧਰਨਾ ਉਹਦੇ ਬਾਰ 'ਚ ਵੀ ਠੋਕੂੰ, ਜਿੱਥੇ ਕਹਾਂਗਾ ਉੱਥੇ ਲਾਊਂਗਾ। ਠੀਕ ਹੈ ਵੀਰ ਮੇਰਾ, ਸੁਨੇਹਾ ਲਾ ਦਿਓ ਉਹਨੂੰ।